ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਕੱਲ ਆਪਾਂ ਵੀਡੀਓ ਅਪਲੋਡ ਕੀਤੀ ਸੀ ਸਿਮਰਨ ਭੈਣ ਦੇ ਵਿਆਹ ਦੀ, ਜੋ ਕਿ ਕੱਲ ਉਹਨਾਂ ਦਾ ਵਿਆਹ ਹੋਇਆ ਵਾ, ਹਨਾ, ਤੇ ਉੱਪਰ ਵੀਡੀਓ ਸਾਂਝੀ ਕੀਤੀ ਸੀ ਤੇ ਤੁਸੀਂ ਬਹੁਤ ਪਿਆਰ ਦਿੱਤਾ ਵਾ, ਹਨਾ, ਤੇ ਮੈਨੂੰ ਉਮੀਦ ਤੁਸੀਂ ਇਸ ਵੀਡੀਓ ਨੂੰ ਬਹੁਤ ਪਿਆਰ ਦੇਵੋਗੇ। ਸਿਮਰਨ ਭੈਣ ਬਹੁਤ ਹੀ ਖੁਸ਼ ਨਜ਼ਰ ਆ ਰਹੀ ਹੈ, ਹਨਾ। ਉਸ ਦੇ ਵਿਆਹ ਦੀ ਵਰੀ ਹੈ, ਹਨਾ, ਚੂੜਾ, ਕਲੀਰੇ ਆ, ਸੂਟ ਉਸ ਟੇਚੀ ਵਿੱਚ ਪਾਏ ਜਾ ਰਹੇ ਆ। ਬਹੁਤ ਖੁਸ਼ ਸੀ ਭੈਣ ਸਿਮਰਨ, ਹਨਾ। ਪਰਮਾਤਮਾ ਉਸ ਨੂੰ ਖੁਸ਼ੀ ਨੂੰ ਇਦਾਂ ਹੀ ਬਰਕਰਾਰ ਰੱਖੇ, ਉਹਦੀ ਆਉਣ ਵਾਲੀ ਜ਼ਿੰਦਗੀ ਖੁਸ਼ੀਆਂ ਭਰੀ ਆਵੇ, ਹਨਾ। ਜੇ ਪਰਮਾਤਮਾ ਨੇ ਜਨਮ ਦਿੱਤਾ ਵਾ ਤਾਂ ਕੁਛ ਨਾ ਕੁਛ ਸੋਚ ਕੇ ਹੀ ਭੇਜਿਆ ਹੁੰਦਾ। ਚਾਹੇ ਭੈਣ ਦਾ ਇਸ ਟਾਈਮ ਮਾਤਾ ਪਿਤਾ ਹੈ ਨਹੀਂਗੇ ਤੇ ਪਰ ਫਿਰ ਵੀ ਜੋ ਕਿ ਸਹਿਯੋਗੀ ਆ, ਉਹਨਾਂ ਦੇ ਸਾਥ ਦੇ ਨਾਲ ਭੈਣ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਵਿਆਹ ਹੋਇਆ ਵਾ। ਬਾਕੀ ਜੇ ਕਮਲ ਵੀਰ ਹੋਰਾਂ ਨੇ, ਵਿੱਕੀ ਵੀਰ ਹੋ, ਪ੍ਰੀਤ ਸੰਦੀਪ ਹੋਰਾਂ ਨੇ ਬਹੁਤ ਹੀ ਭੈਣ ਸਾਥ ਦਿੱਤਾ ਸਿਮਰਨ ਦਾ, ਹਨਾ। ਹਰ ਇੱਕ ਚੀਜ਼ ਉਸ ਨੂੰ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਸੀ, ਹਨਾ, ਉਸ ਨੂੰ ਸਕੂਲ ਵੀ ਪੜ੍ਹਨ ਲਾਇਆ, ਹਨਾ, ਫੀਸਾਂ ਤੱਕ ਭਰੀਆਂ ਉਹਨਾਂ ਨੇ, ਹਨਾ। ਪਰਮਾਤਮਾ ਇੱਦਾਂ ਹੀ ਭੈਣ ਚੜ੍ਹਦੀ ਕਲਾ ਵਿੱਚ ਰੱਖੇ, ਹਨਾ, ਆਪਦੇ ਸਹੁਰੇ ਘਰ ਆਪਦਾ, ਹਨਾ, ਵਧੀਆ ਜੀਵਨ ਬਤੀਤ ਹੋ ਸਕੇ ਭੈਣ ਦਾ, ਹਨਾ। ਪਰਮਾਤਮਾ ਇਹਨਾਂ ਦੀ ਪਰਿਵਾਰ ਦੀ ਲੰਬੀ ਉਮਰ ਕਰੇ। ਤੇ ਬਹੁਤ ਸਾਰੇ ਕਮੈਂਟ ਆ ਰਹੇ ਸੀ ਕਿ ਇਸ ਦੇ ਭੈਣ ਭਰਾ ਕਿੱਥੇ ਰਹਿਣਗੇ, ਸਿਮਰਨ ਅਜੇ ਛੋਟੀ ਆ, ਉਸਦਾ ਵਿਆਹ ਨਹੀਂ ਕਰਨਾ ਚਾਹੀਦਾ ਸੀ। ਉਹਨਾਂ ਦੇ ਘਰਦਿਆਂ ਨੂੰ ਮੁੰਡਾ ਵਧੀਆ ਲੱਗਿਆ, ਹਨਾ, ਕੇਅਰਿੰਗ ਕਰਨ ਵਾਲਾ ਮਿਲਿਆ, ਤਾਂ ਸੋ ਇਸ ਕਰਕੇ ਉਸ ਦਾ ਵਿਆਹ ਜਲਦੀ ਰੱਖ ਦਿੱਤਾ ਗਿਆ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਚੈਨਲ ਤੇ ਪਹਿਲੀ ਵਾਰ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ।